ਸਰ, ਕਾਫੀ ਵਕਤ ਤੋਂ ਸਮੱਸਿਆ ਸੀਗੀ ਸਿੰਘਪੁਰਾ ਰੋਡ ਦੀ ਤੇ ਅੱਜ ਹੁਣ ਸਮੱਸਿਆ ਲਗਭਗ ਖਤਮ ਦਿਖਾਈ ਦੇ ਰਹੀ ਹੈ ਤੇ ਕੰਮ ਸ਼ੁਰੂ ਹੋਇਆ ਹੈ। ਕੀ ਕਹਿਣਾ ਚਾਹੁੰਦੇ ਹੋ ਸਰ, ਇਸ ਜੋ ਉਦਘਾਟਨ ਕੀਤਾ ਅੱਜ?
ਦੇਖੋ, ਇਹ ਵੈਸੇ ਤਾਂ ਜਿਹੜਾ ਬਹੁਤ ਵੱਡਾ ਉਪਰਾਲਾ, ਮੈਂ ਤਾਂ ਵਿਸ਼ੇਸ਼ ਤੌਰ ਤੇ ਪਹਿਲਾਂ ਵੀ ਕਹਿ ਕੇ ਚੁੱਕਿਆ ਸਾਰੀ ਪਬਲਿਕ ਨੂੰ, ਜਿਹੜਾ ਪ੍ਰੈਸ ਵੱਲੋਂ, ਕੁਰਾਲੀ ਦੀ ਵੱਲੋਂ ਇਹ ਲਗਾਤਾਰ ਮੰਗ ਕੀਤੀ ਗਈ, ਜ਼ਿਆਦਾਤਰ ਇਹਨਾਂ ਦੀ ਬਦੌਲਤ ਹੀ ਬਹੁਤ ਵੱਡਾ, ਮੈਂ ਪਹਿਲਾਂ ਧੰਨਵਾਦ ਕਰਦਾ ਪ੍ਰੈਸ ਕੁਰਾਲੀ ਦਾ। ਤੇ ਫਿਰ ਸਾਡੀ ਟੀਮ ਹੈ ਜਿਹੜੀ ਅਨਮੋਲ ਗਗਨਮਾਨ ਟੀਮ ਹੈ, ਬਹਾਦਰ ਸਿੰਘ ਜੀ ਨੇ ਆ, ਸਾਡੀ ਬੀਬੀ ਧਨੌੜਾ ਜੀ ਖੜੇ ਹੈ ਤੇ ਸਾਡੇ ਜਿਹੜੇ ਹੈ ਚੇਅਰਮੈਨ ਸਾਹਿਬ ਹਰੀਸ਼ ਰਾਣਾ ਜੀ, ਅਰੋੜਾ ਜੀ, ਅਸ਼ਵਨੀ ਜੀ, ਆਪਣੇ ਜਿਹੜੇ ਇੱਥੋਂ ਐਮਸੀ ਨੇ ਸਾਡੇ ਹੈਪੀ ਜੀ, ਖੁਸ਼ਵੀਰ ਹੈਪੀ ਜੀ, ਇਹ ਸਾਰੀ ਜਿਹੜੀ ਟੀਮ ਹੈ ਸਾਡੀ, ਬਹੁਤ ਵੱਡਾ ਮਤਲਬ ਕਿ ਯੋਗਦਾਨ ਹੈ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਕੰਮ ਕਰਦੀ ਹੈ ਤੇ ਜਿਹੜਾ ਵੀ ਇਹ ਕਹਿੰਦੇ ਨੇ ਉਹ ਕੀਤਾ ਜਾਂਦਾ। ਉਸ ਤੋਂ ਬਾਅਦ ਮੈਂ ਈਓ ਸਾਹਿਬ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹ ਸੜਕ ਅੰਡਰ ਪਹਿਲਾਂ PWD ਸੀ ਔਰ ਜਿਨ੍ਹਾਂ ਕਰਕੇ ਇਹਨਾਂ ਨੇ ਜਿਹੜਾ ਪਹਿਲਾਂ ਇਹ 2 ਕਿਲੋਮੀਟਰ ਦੇ ਕਰੀਬ 25 ਲੱਖ ਦਾ ਜਿਹੜਾ ਐਸਟੀਮੇਟ ਪ੍ਰੋਗਰਾਮ ਹੈ, ਇਹ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਅੱਗੇ ਅਸੀਂ ਮੰਡੀ ਬੋਰਡ ਨੂੰ ਕਹਿ ਰਹੇ ਹਾਂ, ਇਹ ਲਗਾਤਾਰ ਲੰਮੀ ਸੜਕ ਜਿਹੜੀ ਕਰ ਦਿੱਤੀ ਜਾਊਗੀ ਘੜੂਏ ਤੱਕ। ਤੇ ਇਸ ਕਰਕੇ ਅੱਜ ਇਹਦੀ ਜਿਹੜੀ ਹੈ ਸ਼ੁਰੂਆਤ ਹੈ, ਤੁਹਾਡੇ ਜਿਹੜੀ ਪ੍ਰੈਸ ਦੀ, ਲੋਕਾਂ ਦੀ, ਸਾਰਿਆਂ ਦੀ ਬਦੌਲਤ ਇਹ ਹੋਈ ਹੈ। ਤੇ ਮੈਂ ਦੁਬਾਰਾ ਫੇਰ ਸਾਰੇ ਜਿਹੜੇ ਸਾਡੇ ਸਾਥੀ ਖੜੇ ਹੈ, ਬੇਟੀ ਅਨਮੋਲ ਗਗਨ ਮਾਨ ਦੀ ਜਿਹੜੀ ਟੀਮ ਖੜ੍ਹੀ ਹੈ ਪੂਰੀ ਦੀ ਪੂਰੀ, ਇਹਦਾ ਧੰਨਵਾਦ ਕਰਦਾ ਜਿਹੜੇ ਲਗਾਤਾਰ ਕੰਮ ਕਰ ਰਹੇ।
ਸਰ, ਇਹ ਸੜਕ ਕਿੱਥੋਂ ਸ਼ੁਰੂ ਹੋਣੀ ਹੈ ਤੇ ਕਿੱਥੇ ਤੱਕ ਬਣਨੀ ਹੈ ਜੀ, ਤੇ ਅਗਲੀ ਜਿਹੜੀ ਸੜਕ ਹੈ ਉਹਦਾ ਕਦੋਂ ਕੰਮ ਸ਼ੁਰੂ ਹੋ ਸਕਦਾ ਹੈ ਜੀ?
ਨਹੀਂ, ਅਗਲੀ ਸੜਕ ਦਾ ਅਸੀਂ ਪਾਇਆ ਹੋਇਆ ਤੇ ਇਹ ਤਕਰੀਬਨ ਜਿਹੜਾ 2 ਕਿਲੋਮੀਟਰ ਦਾ ਸ਼ਹਿਰ ਸ਼ਹਿਰ ਦੇ ਵਿੱਚ ਦੀ ਜਿੰਨਾ ਹੈਗਾ ਮਿਊਨਿਸਪਲ ਏਰੀਆ ਦਾ ਜਿਹੜਾ ਹੋਇਆ, ਉਹਦਾ ਅੱਜ ਸ਼ੁਰੂਆਤ ਹੋ ਰਹੀ ਹੈ।
ਵਾਰਡ ਨੰਬਰ 12 ਦੀ ਹੱਦ ਤੱਕ।
ਸਰ, ਕੀ ਕਹਿਣਾ ਚਾਹੁੰਦੇ ਹੋ? ਖੁਸ਼ਬੀਰ ਹੈਪੀ ਇਸ ਵਾਰਡ ਤੋਂ ਕੌਂਸਲਰ ਹੈ, ਕਾਫੀ ਉਹਨਾਂ ਵੱਲੋਂ ਵੀ ਜਿਹੜੀ ਹੈ ਤੁਹਾਡੇ ਕੋਲ ਫਰਮਾਇਸ਼ ਕੀਤੀ ਗਈ ਸੀ ਕਿ ਸੜਕ ਨੂੰ ਬਣਾਇਆ ਗਿਆ ਤੇ ਲੋਕ ਵੀ ਕਾਫੀ ਚਾਹੁੰਦੇ ਸੀਗੇ ਜੀ।
ਬਿਲਕੁਲ ਬਿਲਕੁਲ, ਖੁਸ਼ਬੀਰ ਹੈਪੀ ਜਿਹੜਾ ਲਗਾਤਾਰ ਸਾਡੇ ਨਾਲ ਜੁੜਿਆ ਰਹਿੰਦਾ, ਇਹ ਲਗਾਤਾਰ ਡਿਮਾਂਡ ਕਰਦਾ ਰਹਿੰਦਾ ਵੀ ਮੇਰੇ ਜਿਹੜੇ ਵਾਰਡ ਦਾ ਜਿਹੜਾ ਕੰਮ ਹੈ, 12 ਨੰਬਰ ਵਾਰਡ ਹੈ ਨਾ, 12 ਨੰਬਰ ਵਾਰਡ ਦੇ ਕੰਮਾਂ 'ਚ ਅਸੀਂ, ਕਿਉਂਕਿ ਇਸ ਵਾਰਡ ਦੀ ਹਾਲਤ ਮੇਰਾ ਖਿਆਲ ਹੈ ਸ਼ਹਿਰ 'ਚ ਸਭ ਤੋਂ ਮਾੜੀ ਸੀ ਜਿਹੜਾ ਅਸੀਂ ਦੇਖਿਆ ਸੀ, ਤੇ ਸਾਡੀ ਹੁਣ ਕੋਸ਼ਿਸ਼ ਹੈ ਵੀ ਇਸ ਵਾਰਡ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ।
12।
Thank you ਸਾਹਿਬ। ਸੜਕ ਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਤੇ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ ਕਿਸ ਤਰ੍ਹਾਂ ਸੜਕ ਬਣਾਉਣ ਦੇ ਲਈ ਕਿਹਾ ਗਿਆ, ਉਹ ਬਾਰੇ ਵੀ ਜਾਣਕਾਰੀ ਜ਼ਰੂਰ ਦੱਸਿਓ।
ਜਿਹੜੀ ਇਹ ਸੜਕ ਹੈ ਸਿੰਘਪੁਰਾ ਰੋਡ, ਇਹ ਕਾਫੀ ਜ਼ਿਆਦਾ ਇਹਦੀ ਹਾਲਤ ਖਰਾਬ ਸੀਗੀ। ਇੱਥੇ ਦੇ ਜਿਹੜੇ ਵਸਨੀਕ ਸੀ, ਇਹ ਨਗਰ ਕੌਂਸਲ ਦੇ ਵਿੱਚ ਆ ਕੇ ਜਾਂ ਆਪਣੇ ਹਲਕਾ ਵਿਧਾਇਕ ਮੈਡਮ ਗਗਨ ਅਨਮੋਲ ਮਾਨ ਜੀ, ਕੈਬਨਿਟ ਵਜ਼ੀਰ ਪੰਜਾਬ ਸਰਕਾਰ ਦੇ ਕੋਲ ਜਾ ਕੇ ਬੜੀ ਇਹਨਾਂ ਨੇ ਦੇਰ ਤੋਂ ਮੰਗ ਕਰ ਰਹੇ ਸੀ ਇਹਨੂੰ ਬਣਾਉਣ ਦੀ, ਤੇ ਮੈਡਮ ਗਗਨ ਅਨਮੋਲ ਜੀ ਦੀਆਂ ਹਦਾਇਤਾਂ ਦੇ ਅਨੁਸਾਰ, ਸਾਡੇ ਕੈਬਨਿਟ ਵਜ਼ੀਰ ਨੇ ਉਹਨਾਂ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਇਸ ਸੜਕ ਲਈ 25 ਲੱਖ ਦਾ ਜਿਹੜਾ ਐਸਟੀਮੇਟ ਬਣਾਇਆ, ਉਹਦਾ ਮਤਾ ਪਾਸ ਕੀਤਾ। ਫਿਰ ਵਿਭਾਗਾਂ ਤੋਂ ਐਨਓਸੀਆਂ ਵਗੈਰਾ ਲੈਂਦੇ ਆ, ਕਿਉਂਕਿ ਇਹ ਕਿਸੇ ਹੋਰ ਵਿਭਾਗ ਦੀ ਸੜਕ ਹੈ, ਨਗਰ ਕੌਂਸਲ ਨੂੰ ਉਹਦੇ ਲਈ ਬਣਾਉਣ ਲਈ ਉਸ ਵਿਭਾਗ ਤੋਂ ਐਨਓਸੀ ਦੀ ਜ਼ਰੂਰਤ ਸੀ। ਉਹ ਅਸੀਂ ਲੈ ਕੇ ਇਹਦੇ ਲਈ ਤਕਰੀਬਨ ਸਾਨੂੰ 5-6 ਮਹੀਨਿਆਂ ਦਾ ਸਮਾਂ ਲੱਗ ਗਿਆ ਤੇ ਇਹ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਦੇ ਹੁਣ ਅੱਜ ਅਸੀਂ ਇਹਦਾ ਜਿਹੜਾ ਉਦਘਾਟਨ ਕੀਤਾ। ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਨ ਤੋਂ ਬਾਅਦ ਇਹਦਾ ਵਰਕ ਆਰਡਰ ਜਾਰੀ ਹੋ ਚੁੱਕਿਆ ਹੈਗਾ ਠੇਕੇਦਾਰ ਨੂੰ। ਅੱਜ ਮਟੀਰੀਅਲ ਇੱਥੇ ਆ ਗਿਆ ਤੇ ਸਾਡੇ ਸਰਦਾਰ ਜੋਧਾ ਸਿੰਘ ਜੀ ਮਾਨ, ਜਿਹੜੇ ਸਾਡੇ ਸਤਿਕਾਰਯੋਗ ਫਾਦਰ ਸਾਹਿਬ ਨੇ ਕੈਬਨਿਟ ਵਜ਼ੀਰ ਦੇ, ਉਹਨਾਂ ਵੱਲੋਂ ਇਹਦਾ ਅੱਜ ਸ਼ੁਰੂਆਤ ਕੀਤੀ ਗਈ ਹੈ ਤੇ ਇਹ ਜਲਦੀ ਹੀ ਇਹ ਸੜਕ ਬਣ ਕੇ, ਮੇਰਾ ਖਿਆਲ 31 ਮਾਰਚ ਤੱਕ ਮੇਰਾ ਟੀਚਾ ਹੈ ਵੀ 31 ਮਾਰਚ ਤੱਕ ਸੜਕ ਇਹ ਤਿਆਰ ਹੋ ਕੇ ਲੋਕਾਂ ਦੇ ਸਪੁਰਦ ਕੀਤੀ ਜਾਊਗੀ।
ਈਓ ਸਾਹਿਬ, ਇਹ ਸੜਕ ਜਿਹੜੀ ਹੈਗੀ ਆ ਪੇਵਰਾਂ ਵਾਲੀ ਬਣਨੀ ਹੈ ਕਿ ਜਿਹੜੀ ਬਜਰੀ ਵਾਲੀ, ਕਿਹੜੀ ਬਣੂਗੀ?
ਨਹੀਂ, ਇਹ ਲੁੱਕ ਦੀ ਸੜਕ ਬਣਨੀ ਹੈਗੀ ਹੈ, ਕਿਉਂਕਿ ਮੇਨ ਰੋਡ ਹੈ ਇਹ, ਕਾਫੀ ਇਹਦੇ ਤੇ ਆਵਾਜਾਈ ਹੈ, ਇਸ ਲਈ ਇੱਥੇ ਜਿਹੜੀ ਹੈਗੀ ਹੈ ਪੇਵਰ ਵਾਲੀ ਕਾਮਯਾਬ ਨਹੀਂ ਹੋਣੀ, ਲੁੱਕ ਵਾਲੀ ਸੜਕ ਬਣੂਗੀ ਇਹ। ਇਹ ਮੋਰਿੰਡਾ ਰੋਡ ਤੋਂ ਲੈ ਕੇ ਜਿੱਥੇ ਤੱਕ ਮਿਊਨਿਸਪਲ ਲਿਮਟ ਹੈ, ਅਸੀਂ ਉੱਥੇ ਤੱਕ ਇਹ ਜਿਹੜੀ ਸੜਕ ਹੈ 31 ਮਾਰਚ ਤੱਕ ਸਾਡਾ ਟੀਚਾ ਵੀ ਇਹਨੂੰ ਅਸੀਂ ਕੰਮ ਨੂੰ ਪੂਰਾ ਕਰਦੇ ਹਾਂ।
ਆਦਰਵੀਰ ਜੀ, ਕਾਫੀ ਲੋਕਾਂ ਦੀ ਮੰਗ ਸੀ ਕਿ ਸੜਕ ਨੂੰ ਬਣਾਇਆ ਜਾਵੇ ਤੇ ਹੁਣ ਸੜਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਚਾਹੁੰਦੇ ਹੋ ਸਰ?
ਮੈਂ ਤਾਂ ਜੀ ਇਹੀ ਕਹਿਣਾ ਚਾਹਾਂਗਾ ਜੀ, ਆਪਣੀ ਸਰਕਾਰ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਛੋਟੀ ਭੈਣ ਮੈਡਮ ਅਨਮੋਲ ਗਗਨ ਮਾਨ ਜੀ, ਜਿਨ੍ਹਾਂ ਦੀ ਬਦੌਲਤ ਅੱਜ ਜਿਹੜੇ ਸਾਡੇ ਸਾਰੇ ਇਲਾਕਾ ਨਿਵਾਸੀ ਇਸ ਰੋਡ ਤੋਂ ਪਰੇਸ਼ਾਨ ਸਨ, ਸਾਡੇ ਸਾਰੇ ਸ਼ਹਿਰ ਨਿਵਾਸੀ, ਬਹੁਤ ਵੱਡਾ ਉਹਨਾਂ ਨੇ ਪੁੰਨ ਪਰਉਪਕਾਰ ਕੀਤਾ ਸਾਡੇ ਸ਼ਹਿਰ 'ਤੇ। ਮੈਂ ਤਾਂ ਜੀ ਬਸ ਇਹੀ ਕਹਿਣਾ ਚਾਹਾਂਗਾ ਕਿ ਦੋਵੇਂ ਹੱਥ ਬੰਨ੍ਹ ਕੇ ਸਾਡੇ ਮੰਤਰੀ ਸਾਹਿਬ ਦਾ, ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਦਾ, ਜਿਹੜੇ ਕਿ ਸਾਨੂੰ ਦਿਨ ਰਾਤ, ਅਸੀਂ ਰਾਤ ਨੂੰ ਵੀ ਫੋਨ ਕਰੀਏ ਸਾਡਾ ਇਹ ਚੱਕਦੇ ਆ ਔਰ ਸਾਡੀ ਹਰ ਮੁਸ਼ਕਿਲ ਸਾਡੇ ਸ਼ਹਿਰ ਦੀ ਸੁਣਦੇ ਆ। ਈਓ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨੂੰ ਪ੍ਰੋਸੀਡਿੰਗ 'ਚ ਲਿਆ ਕੇ, ਪ੍ਰੋਸੈਸ 'ਚ ਲਿਆ ਕੇ ਇਸ ਨੂੰ ਨੇਪਰੇ ਚਾੜ੍ਹਿਆ ਔਰ ਅੱਜ ਤੁਹਾਡੇ ਸਾਹਮਣੇ ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ, ਸਾਡੇ ਰਾਣਾ ਹਰੀਸ਼ ਜੀ ਚੇਅਰਮੈਨ ਸਾਹਿਬ, ਇਹਨਾਂ ਨੇ ਇਹ ਸ਼ੁਰੂਆਤ ਕਰਾਈ ਹੈ। ਮੈਂ ਤਾਂ ਖੁਸ਼ਵੀਰ ਹੈਪੀ ਜੀ ਦਾ ਵੀ ਬਹੁਤ ਧੰਨਵਾਦ ਹੈ, ਜਿਹੜੇ ਕਿ ਹਰ ਵੇਲੇ ਆਪਣੇ ਲੋਕਾਂ ਦਾ ਦਰਦ ਸਮਝਦੇ ਹੋਏ ਇਸ ਜਿਹੜਾ ਕੰਮ ਇਹ ਰੁਕਿਆ ਹੋਇਆ ਸੀ ਬੜੇ ਚਿਰਾਂ ਤੋਂ, ਕਈ ਸਾਲਾਂ ਤੋਂ, ਇਸ ਮਾਨ ਸਾਹਿਬ ਦੀ ਸਰਕਾਰ ਨੇ, ਸਾਡੇ ਮੰਤਰੀ ਮੈਡਮ ਨੇ ਇਸ ਨੂੰ ਸਿਰੇ ਲਾਉਣ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਜੀ। ਮੈਂ ਤਾਂ ਫਿਰ ਇੱਕ ਵਾਰੀ ਮਾਨ ਪਰਿਵਾਰ ਦਾ ਸਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਕੀ ਕਹਿਣਾ ਚਾਹੁੰਦੇ ਹੋ? ਕਾਫੀ ਦੇਰ ਤੋਂ ਔਕੜ ਸੀਗੀ ਤੇ ਸੜਕ ਦਾ ਕੰਮ ਅੱਜ ਸ਼ੁਰੂ ਹੋਇਆ ਜੀ।
ਪਹਿਲਾਂ ਤਾਂ ਮੈਂ ਤੁਹਾਡੀ ਪ੍ਰੈਸ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਰੂਬਰੂ ਹੋਣ ਦਾ ਸਾਨੂੰ ਜਨਤਾ ਦੇ ਸਾਹਮਣੇ ਮੌਕਾ ਦਿੱਤਾ। ਅੱਜ ਜਿਹੜਾ ਦਿਨ ਹੈ, ਉਹ ਬੜਾ ਖੁਸ਼ੀਆਂ ਦਾ ਦਿਨ ਹੈ। ਇਹ ਸਾਡੇ ਪਿਤਾ ਜੀ, ਸਾਡੇ ਕੈਬਨਿਟ ਮਿਨਿਸਟਰ ਅਨਮੋਲ ਗਗਨ ਜੀ ਦੇ ਪਿਤਾ ਜੀ ਨਹੀਂ, ਇਹ ਸਾਰੇ ਸਾਡੇ ਸਾਰਿਆਂ ਦੇ ਇਹ ਭੀਸ਼ਮ ਪਿਤਾਮਾ ਨੇ ਸਾਡੇ ਲਈ, ਜਿਹੜੇ ਕਿ ਰਾਤ ਦਿਨ ਕੰਮ ਕਰਦੇ ਆ ਔਰ ਹਰ ਥਾਂ ਜਿਹੜਾ ਵੀ ਕੋਈ ਬੁਲਾਵੇ ਉੱਥੇ ਪਹੁੰਚ ਜਾਂਦੇ ਆ। ਅਸੀਂ ਦਿਲੋਂ ਸਤਿਕਾਰ ਕਰਦੇ ਇਹਨਾਂ ਦਾ ਬਹੁਤ ਜ਼ਿਆਦਾ ਕਿ ਇਹਨਾਂ ਨੇ ਵਿਰੋਧੀਆਂ ਦੇ ਜਿਹੜੇ ਖਿੱਲਾਂ ਉਡਾਉਂਦੇ ਸੀਗੇ, ਖਿੱਲੀ ਨਹੀਂ, ਉਹ ਖਿੱਲਾਂ ਉਡਾਉਂਦੇ ਸੀ, ਉਹਨਾਂ ਦੇ ਮੂੰਹ ਬੰਦ ਕਰਾਤੇ ਇਹ ਸੜਕ ਦਾ ਅੱਜ ਉਦਘਾਟਨ ਕਰਕੇ। ਅਸੀਂ ਬਹੁਤ ਬਹੁਤ ਧੰਨਵਾਦ ਆ ਇਹਨਾਂ ਦੇ ਔਰ ਆਉਣ ਵਾਲੇ ਟਾਈਮ 'ਚ ਵੀ ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ ਕਿ ਇਸ ਉਮਰ ਦੇ ਵਿੱਚ ਇੰਨੀ ਸੇਵਾ ਕਰਨੀ ਬਹੁਤ ਮਾਇਨੇ ਰਖਾਂਦੀ ਹੈ। ਇਸ ਕਰਕੇ ਮੈਂ ਇਹਨਾਂ ਦਾ ਦਿਲੋਂ ਸਤਿਕਾਰ ਕਰਦੀ ਹਾਂ, ਧੰਨਵਾਦ ਕਰਦੀ ਹਾਂ ਔਰ ਸਾਰੇ ਜਣੇ ਬੜੇ ਖੁਸ਼ ਹੋ ਗਏ ਆ। ਸਾਡੀ ਪਾਰਟੀ ਦੀ ਸਾਰੀ ਟੀਮ ਬੜੀ ਖੁਸ਼ ਹੈ ਕਿ ਅੱਜ ਸਾਨੂੰ ਮੌਕਾ ਦਿੱਤਾ ਵਿਰੋਧੀਆਂ ਦੇ ਮੂੰਹ ਬੰਦ ਕਰਨ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।